ਪੰਜਾਬ ਨੂੰ ਮਾੜਾ ਬੋਲ ਕੇ ਇੱਥੋਂ ਦੇ ਲੋਕ ਉੱਥੇ ਗਏ ਸੀ, ਪਰ ਅਗਲਿਆਂ ਨੇ ਵੀ ਬਾਹਰ ਕੱਢਤਾ ਆਪਣੇ ਦੇਸ਼ ਤੋਂ।
ਜਹਾਜ਼ ਦੇ ਵਿੱਚ ਇੱਕ ਬਹਿਸ ਛਿੜੀ ਹੋਈ ਹੈ ਵੀ ਕਿਹੜੇ ਖਿੱਤੇ ਦੇ ਕਿੰਨੇ ਆਏ। ਸਾਨੂੰ ਤੇ ਬਾਬੇ ਨਾਨਕ ਨੇ ਵੀ ਉੱਜੜ ਜਾਓ ਦਾ ਜਿਹੜਾ ਆਸ਼ੀਰਵਾਦ ਆ ਦਿੱਤਾ ਸੀ, ਪਰ ਸਾਡੀ ਸਰਕਾਰ ਦੀ ਡਿਪਲੋਮੈਸੀ ਦਾ ਇੱਕ ਫੇਲੀਅਰ ਹੋਇਆ। ਇੰਡੀਅਨ ਸਿਟੀਜ਼ਨ ਨੂੰ ਬੇਇੱਜ਼ਤ ਕੀਤਾ ਗਿਆ, ਜਿਹਦੀ ਜ਼ਿੰਮੇਦਾਰ ਜਿਹੜੀ ਆ ਉਹ ਭਾਰਤ ਸਰਕਾਰ ਆ ਔਰ ਪ੍ਰਾਈਮ ਮਿਨਿਸਟਰ ਮੋਦੀ ਆ। ਸੁਣਨ ਚ ਆਉਂਦਾ ਵੀ ਟਰੰਪ ਤੇ ਮੋਦੀ ਤੇ ਬੜੇ ਚੰਗੇ ਦੋਸਤ ਆ, ਤੇ ਉਹ ਦੋਸਤ ਨੇ ਜਿਹੜੀ ਆਪਣੇ ਨਾਂ ਤੇ ਦੋਸਤ ਦੀ ਰੱਖੀ ਤੇ ਨਾ ਹੀ ਭਾਰਤੀਆਂ ਦੀ ਜੋ ਬਣਦੀ ਤਵੱਜੋ ਉੱਥੇ ਦੇਣੀ ਚਾਹੀਦੀ ਸੀ, ਉੱਥੇ ਸਾਡੀ ਇੰਡੀਅਨ ਗਵਰਨਮੈਂਟ ਫੇਲ ਹੋਈ ਆ।
ਕਹਿੰਦੇ ਆ ਸਿਵਿਲੀਅਨ ਜਹਾਜ਼ ਕਿਉਂ ਨਹੀਂ ਅਮਰੀਕਾ ਨੇ ਭੇਜਿਆ, ਫੌਜੀ ਜਹਾਜ਼ ਕਿਉਂ ਭੇਜਿਆ? ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਤੋਂ ਕੁਝ ਸਾਲ ਪਹਿਲਾਂ ਜਾਂ ਕੁਝ ਮਹੀਨਾ ਪਹਿਲਾਂ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਬਹੁਤ ਸਾਰੇ ਐਸੇ ਪਰਿਵਾਰਾਂ ਦੇ ਲੋਕ ਅਮਰੀਕਾ 'ਚ ਜਾ ਕੇ ਵਸਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿ ਰਹੇ ਸੀ। ਕਹਿ ਲਓ ਕਿ 45 ਲੱਖ ਰੁਪਈਆ, 60 ਲੱਖ ਰੁਪਈਆ, 70 ਲੱਖ ਰੁਪਈਆ, 80 ਲੱਖ ਰੁਪਈਏ ਤੱਕ ਦੀ ਅਮਾਉਂਟ ਏਜੰਟਾਂ ਨੂੰ ਦੇ ਕੇ, ਡੋਂਕੀ ਲਵਾ ਕੇ ਅਮਰੀਕਾ 'ਚ ਐਂਟਰ ਕੀਤੇ। ਪਰ ਜਦੋਂ ਦੇ ਰਾਸ਼ਟਰਪਤੀ ਡੋਨਲਡ ਟਰੰਪ ਬਣੇ, ਉਹਨਾਂ ਨੇ ਸਹੁੰ ਚੁੱਕੀ ਤੇ ਮੈਨੂੰ ਐਂ ਲੱਗਿਆ ਕਿ ਉਹਨਾਂ ਨੇ ਇੱਕ ਸਹੁੰ ਨਾਲ ਨਾਲ ਇਹ ਵੀ ਚੁੱਕ ਲਈ ਕਿ ਜਿੰਨੇ ਗੈਰ ਕਾਨੂੰਨੀ ਭਾਰਤੀ ਜਾਂ ਹੋਰ ਉੱਥੇ ਤਰੀਕੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਆਪਣੇ ਆਪਣੇ ਦੇਸ਼ਾਂ ਦੇ ਵਿੱਚ, ਘਰਾਂ ਦੇ ਵਿੱਚ ਵਾਪਸ ਮੋੜ ਦੇਣਾ ਹੈ। ਤੇ ਇਸੇ ਹੀ ਉਹਨਾਂ ਨੇ ਆਪਣੀ ਕਸਮ ਨੂੰ ਸਿਰੇ ਚਾੜ੍ਹਿਆ। ਬੀਤੇ ਦਿਨੀਂ ਅਮਰੀਕਾ ਤੋਂ ਇੱਕ ਫੌਜੀ ਜਹਾਜ਼ ਇੱਥੇ ਭਾਰਤ ਦੀ ਧਰਤੀ ਤੇ ਆਉਂਦਾ ਹੈ, ਪੰਜਾਬ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੇ ਲੈਂਡ ਕਰਦਾ ਹੈ, ਜਿਸ ਦੇ ਵਿੱਚੋਂ ਕਹਿੰਦੇ ਆ 204 ਜਿਹੜੇ ਭਾਰਤੀ ਹੈ ਉਹ ਵਾਪਸ ਭੇਜੇ ਗਏ ਆ। ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਪੰਜਾਬ ਦੇ ਟੋਟਲ 30 ਜਿਹੜੇ ਆ ਉਹ ਦੱਸੇ ਜਾ ਰਹੇ ਜਿਹੜੇ ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ। ਕਈ ਹਜ਼ਾਰਾਂ ਦੇ ਵਿੱਚ ਲਿਸਟ ਡੋਨਲਡ ਟਰੰਪ ਕੋਲੇ ਪਈ ਹੈ। ਹੌਲੀ ਹੌਲੀ ਕਰਕੇ ਕਹਿੰਦੇ ਆ ਵੀ ਸਾਰੇ ਹੀ ਆਪਣੇ ਆਪਣੇ ਮੁਲਕਾਂ ਨੂੰ ਭੇਜ ਦੇਣੇ ਆ ਵਾਪਸ। ਸੋ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ, ਬੜੀ ਡੂੰਘਾਈ ਦੇ ਨਾਲ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਅਮਨਦੀਪ ਸਿੰਘ ਬੈਂਸ ਜੀ ਮੌਜੂਦ ਰਹਿਣਗੇ। ਤੁਸੀਂ ਅਕਸਰ ਇਹਨਾਂ ਨੂੰ ਸੁਣਦੇ ਰਹਿੰਦੇ ਹੋ, ਪੰਜਾਬ ਦੇ ਹਰ ਮੁੱਦੇ ਦੇ ਉੱਤੇ ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨੇ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਗਗਨ ਜੀ, ਧੰਨਵਾਦ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਮੈਂ ਕਿਹਾ ਕਿ 45 ਲੱਖ ਰੁਪਈਆ, 60 ਲੱਖ ਰੁਪਈਆ, 80 ਲੱਖ ਰੁਪਈਆ ਲਾ ਕੇ ਭਾਰਤ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਖਾਸ ਤੌਰ ਤੇ ਆਪਣੇ ਬਹੁਤ ਸਾਰੇ ਐਸੇ ਜਿਹੜੇ ਪਰਿਵਾਰਾਂ ਦੇ ਲੋਕ ਅਮਰੀਕਾ ਦੀ ਧਰਤੀ ਤੇ ਜਾ ਕੇ ਵਸ ਰਹੇ ਸੀਗੇ, ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਪਰ ਹੁਣ ਕਹਿੰਦੇ ਆ ਵਾਪਸ ਭੇਜ ਤਾ ਟਰੰਪ ਅੰਕਲ ਨੇ। ਉਹ ਕਹਿੰਦੇ ਆ ਵੀ ਅਸੀਂ ਕੋਈ ਨਹੀਂ ਰੱਖਣਾ ਇੱਥੇ। ਤੇ ਕਿਵੇਂ ਦੇਖਦੇ ਹੋ ਪਹਿਲਾਂ ਇਹ ਸਾਰੇ ਸਿਨੈਰੀਓ ਨੂੰ, ਕਿਉਂਕਿ ਪੰਜਾਬ ਨੂੰ ਮਾੜਾ ਬੋਲ ਕੇ ਇੱਥੋਂ ਦੇ ਲੋਕ ਉੱਥੇ ਗਏ ਸੀ, ਪਰ ਅਗਲਿਆਂ ਨੇ ਵੀ ਬਾਹਰ ਕੱਢਤਾ ਆਪਣੇ ਦੇਸ਼ ਤੋਂ।
ਜੀ, ਜਹਾਜ਼ ਦੇ ਵਿੱਚ ਇੱਕ ਬਹਿਸ ਛਿੜੀ ਹੋਈ ਹੈ ਵੀ ਕਿਹੜੇ ਖਿੱਤੇ ਦੇ ਕਿੰਨੇ ਆਏ। ਇਹਦੇ ਤੋਂ ਉੱਤੇ ਉੱਠ ਕੇ ਜੇ ਮੈਂ ਕਹਿੰਦਾ ਇਹ 'ਚ ਸਾਰੇ ਵੀ ਪੰਜਾਬੀ ਹੁੰਦੇ ਜਾਂ ਸਾਰੇ ਵੀ ਗੁਜਰਾਤੀ ਹੁੰਦੇ, ਸਾਡੀ ਮੀਡੀਆ ਨੇ ਪੰਜਾਬ ਨੂੰ ਜਿਵੇਂ ਹਰ ਵਾਰ ਦੀ ਤਰ੍ਹਾਂ ਇੱਕ ਵਾਧੂ ਖਿੱਤਾ ਸਮਝਿਆ ਹੁੰਦਾ, ਕਿਸੇ ਤਰੀਕੇ ਦੀ ਬਹਿਸ ਸ਼ੁਰੂ ਕਰ ਦਿੱਤੀ। ਟ੍ਰਿਬਿਊਨ ਨੇ ਵੀ ਲਿਖਿਆ ਕਿ ਮੋਸਟਲੀ ਪੰਜਾਬੀਜ਼। ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਆ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਪੰਜਾਬ ਦੇ ਲੋਕ ਉੱਜੜੇ ਬਹੁਤ ਨੇ। ਬਿਲਕੁਲ। ਔਰ ਜਦੋਂ ਉੱਜੜੇ ਆ, ਉਦੋਂ ਵਿੱਚ ਸਰਕਾਰਾਂ ਦਾ ਹੱਥ ਰਿਹਾ। ਅਸੀਂ ਵੱਢੇ ਟੁੱਕੇ ਵੀ ਬਹੁਤ ਗਏ। ਸਾਨੂੰ ਤੇ ਬਾਬੇ ਨਾਨਕ ਨੇ ਵੀ ਉੱਜੜ ਜਾਓ ਦਾ ਜਿਹੜਾ ਆਸ਼ੀਰਵਾਦ ਆ ਦਿੱਤਾ ਸੀ। ਬਿਲਕੁਲ। ਅਸੀਂ ਕੁੱਲ ਦੁਨੀਆ 'ਚ ਵਸੇ ਆ, ਸਾਡੇ ਅਲੱਗ-ਅਲੱਗ ਕਾਰਨ ਆ। ਸਟੇਟ ਤਸ਼ੱਦਦ ਅਸੀਂ ਵੇਖਿਆ। ਅਮਰੀਕਾ ਦੇ ਨਾਲ ਸਾਡੀ ਇੱਕ ਸਾਂਝ ਰਹੀ ਹੈ ਜਿਹੜੀ ਅੱਜ ਵੀ ਕਾਇਮ ਹੈ। ਬਿਲਕੁਲ। ਜਦੋਂ ਸਟੇਟ ਤਸ਼ੱਦਦ ਕਰਦੀ ਆ, ਸਾਡੇ ਬਹੁਤ ਸਾਰੇ ਲੋਕਾਂ ਨੂੰ ਇੱਕ ਜਿਹੜੀ ਢੋਈ ਆ, ਜਿਹੜੀ ਅਮਰੀਕਾ ਦੀਆਂ ਸਰਕਾਰਾਂ ਨੇ ਦਿੱਤੀ, ਸਮੇਂ-ਸਮੇਂ ਤੇ ਸਰਕਾਰਾਂ ਜਿਹੜੀਆਂ ਆ ਬਦਲਦੀਆਂ ਰਹਿੰਦੀਆਂ ਆ। ਹੁਣ ਆਉਂਦੇ ਆ ਵੀ ਕੱਲ੍ਹ ਕੀ ਹੋਇਆ। ਮਤਲਬ ਕੱਲ੍ਹ ਜੋ ਹੋਇਆ, ਉਹ ਸਾਡੀਆਂ ਜਿਹੜੀ ਰੋਜ਼ ਦੀ ਵਾਰਤਾਲਾਪ ਆ, ਮੀਡੀਆ ਡਿਸਕੋਰਸ ਆ ਜਾਂ ਹੈਡਲਾਈਨ ਆ, ਉਹਦੇ ਵਿੱਚ ਜਿਹੜੀ ਅਸਲ ਗੱਲ ਆ ਉਹਨੂੰ ਬਹੁਤ ਹੱਦ ਤੱਕ ਜਾਂ ਤਾਂ ਲੁਕਾਇਆ ਗਿਆ ਜਾਂ ਮਨਫੀ ਕੀਤਾ, ਜਾਂ ਲੋਕਾਂ ਦੇ ਵਿੱਚ ਵੀ ਉਹ ਵਿਚਾਰ ਵਟਾਂਦਰੇ ਦਾ ਹਿੱਸਾ ਜਿਹੜਾ ਨਹੀਂ ਬਣਿਆ। ਪੂਰੀ ਦੁਨੀਆ ਨੇ ਵੇਖਿਆ। ਭਾਰਤ ਸਰਕਾਰ, ਸਾਡਾ ਪ੍ਰਧਾਨ ਮੰਤਰੀ, ਜਿਹਨੂੰ ਅਸੀਂ ਇੱਕ ਸਟਰੋਂਗ ਸਰਕਾਰ ਸਾਡੇ ਲੋਕ ਜਿਹੜੇ ਆ ਮੰਨੀ ਬੈਠੇ ਆ, ਔਰ ਸਾਡੀ ਡਿਪਲੋਮੇਸੀ ਇੰਟਰਨੈਸ਼ਨਲ ਅਰੀਨਾ ਦੇ ਉੱਤੇ, ਦੁਨੀਆ ਦੇ ਉੱਤੇ ਭਾਰਤ ਸਰਕਾਰ ਦੀ ਕਹਿ ਲਓ, ਮੰਨਣੀ ਤਾਂ ਪੂਰੇ ਸਾਨੂੰ ਭਾਰਤ ਦੀ ਪੈਣੀ ਆ। ਬਿਲਕੁਲ। ਪਰ ਸਾਡੀ ਸਰਕਾਰ ਦੀ ਡਿਪਲੋਮੇਸੀ ਦਾ ਇੱਕ ਫੇਲੀਅਰ ਹੋਇਆ। ਇੰਡੀਅਨ ਸਿਟੀਜ਼ਨ ਨੂੰ ਬੇਇੱਜ਼ਤ ਕੀਤਾ ਗਿਆ, ਜਿਹਦੀ ਜ਼ਿੰਮੇਦਾਰ ਜਿਹੜੀ ਆ ਉਹ ਭਾਰਤ ਸਰਕਾਰ ਆ ਔਰ ਪ੍ਰਾਈਮ ਮਿਨਿਸਟਰ ਮੋਦੀ ਆ। ਤੁਸੀਂ ਸਾਡੇ ਨਾਗਰਿਕ ਨੂੰ ਜਦੋਂ ਇੱਥੇ ਆਉਣ ਦੀ ਗੱਲਬਾਤ ਹੁੰਦੀ ਹੈ, ਪਹਿਲੀ ਸਟੇਟਮੈਂਟ ਆਉਂਦੀ ਹੈ ਜਦੋਂ ਕਹਿੰਦੇ ਵੀ 18,000 ਅਸੀਂ ਵਾਪਸ ਭੇਜਣੇ ਆ, ਠੀਕ ਆ, ਸਾਨੂੰ ਆਪਣੇ 18,000 ਨੂੰ ਗਲ ਨਾਲ ਲਾਉਣਾ ਚਾਹੀਦਾ, ਉਹਨਾਂ ਦੇ ਰਾਹ ਜਿਹੜੇ ਆ ਇੱਥੇ ਖੁੱਲ੍ਹੇ ਰੱਖਣੇ ਚਾਹੀਦੇ ਆ।
ਪਰ ਜਦੋਂ ਅਮਰੀਕੀ ਸਰਕਾਰ ਉਹਨਾਂ ਨੂੰ ਹੱਥਕੜੀਆਂ ਲਾ ਕੇ ਭੇਜਦੀ ਹੈ, ਉੱਥੇ ਸਾਡੀ ਭਾਰਤ ਸਰਕਾਰ ਦਾ ਇੱਕ ਫੇਲੀਅਰ ਜਿਹੜਾ ਆ ਨਜ਼ਰ ਆਉਂਦਾ। ਇਸੇ ਹੀ ਅਮਰੀਕਾ ਦੀ ਸਰਕਾਰ ਨੇ ਜਦੋਂ ਕੋਲੰਬੀਆ ਦੇ ਨਾਗਰਿਕ ਜਿਹੜੇ ਵਾਪਸ ਭੇਜਣੇ ਸੀ, ਉਹਨਾਂ ਨੇ ਆਪਣਾ ਜਿਹੜਾ ਅਮਰੀਕਾ ਦਾ ਜਹਾਜ਼ ਆ, ਉਹਨੂੰ ਉੱਥੇ ਲਾਹੁਣ ਤੋਂ ਮਨ੍ਹਾ ਕਰ ਦਿੱਤਾ। ਔਰ ਇਹਦੇ ਵਿੱਚ ਬਹੁਤ ਵੱਡੀ ਇੱਕ ਇੰਟਰਨੈਸ਼ਨਲ ਡਿਪਲੋਮੇਸੀ ਦੀ ਪੋਲੀਟੀਕਲ ਸਟੇਟਮੈਂਟ ਆ। ਅਮਰੀਕਾ ਆਪਣਾ ਫੌਜੀ ਜਹਾਜ਼ ਭਾਰਤ ਦੀ ਧਰਤੀ ਤੇ ਲਾਹ ਕੇ ਜਾਂਦਾ ਹੈ ਔਰ ਭਾਰਤ ਦੇ ਨਾਗਰਿਕਾਂ ਨੂੰ ਹੱਥਕੜੀਆਂ ਲੱਗੀਆਂ ਹੁੰਦੀਆਂ ਨੇ। ਡਿਪਲੋਮੇਸੀ ਦੀ ਸਮਝ ਰੱਖਣ ਵਾਲੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਆ ਬਈ ਇੱਥੇ ਕਿਤੇ ਨਾ ਕਿਤੇ ਭਾਰਤ ਦੀ ਹੇਠੀ ਹੋਈ ਆ ਔਰ ਇਸ ਹੇਠੀ ਕਰਾਉਣ ਦੇ ਵਿੱਚ ਪ੍ਰਧਾਨ ਮੰਤਰੀ ਨੇ ਇੱਕ ਮੌਕਾ ਖੁੰਝਾਇਆ। ਵਾਪਸ ਲੈਣਾ ਕੋਈ ਵੱਡਾ ਇਸ਼ੂ ਨਹੀਂ ਸੀ, ਉਹ ਸਾਡੇ ਨਾਗਰਿਕ ਆ, ਉਹ ਵੱਖ-ਵੱਖ ਕਾਰਨਾਂ ਤੇ ਗਏ ਆ, ਉਹਦੀ ਇੱਕ ਵੱਖਰੀ ਬਹਿਸ ਜਿਹੜੀ ਆ ਹੋ ਸਕਦੀ ਆ। ਪਰ ਕੋਈ ਇੱਕ ਸਰਕਾਰ ਜਦੋਂ ਉਹਨਾਂ ਨੂੰ ਵਾਪਸ ਭੇਜਦੀ ਆ, ਪਿਛਲੇ 10 ਸਾਲਾਂ ਦੇ ਵਿੱਚ 5000 ਭਾਰਤੀ ਡਿਪੋਰਟ ਕਰਕੇ ਇੰਡੀਆ ਆਉਂਦੇ ਨੇ। ਅਲੱਗ-ਅਲੱਗ ਸਰਕਾਰਾਂ ਦੇ ਉਹਨਾਂ ਚੀਜ਼ਾਂ ਨੂੰ ਚੈੱਕ ਕਰਨ ਦੇ ਅਲੱਗ-ਅਲੱਗ ਮਾਨਕ ਆ, ਕਿਸੇ ਨੂੰ ਉਹ ਅਜ਼ਾਈਲਮ ਦਿੰਦੇ ਆ, ਕਿਸੇ ਨੂੰ ਉਹ ਨਹੀਂ ਦਿੰਦੇ। ਬਿਲਕੁਲ। ਉਹ ਇੱਕ ਵੱਖਰੀ ਗੱਲ ਹੋ ਸਕਦੀ ਆ, ਬਟ ਇਹ ਪਹਿਲੀ ਵਾਰੀ ਇਸ ਤਰੀਕੇ ਦੇ ਨਾਲ ਇੱਕ ਆਰਮੀ ਦਾ ਜਹਾਜ਼ ਆ, ਉਹ ਸਾਡੀ ਏਅਰਪੋਰਟ ਤੇ ਉਤਰਦਾ ਆ। ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਇੱਥੇ ਸਾਡਾ ਜਹਾਜ਼ ਜਿਹੜਾ ਆ, ਸਾਡੀ ਏਅਰ ਫੋਰਸ ਦਾ ਜਾਂ ਸਾਡਾ ਸਿਵਲੀਅਨ ਪਲੇਨ ਅਮਰੀਕਾ ਜਾਣਾ ਚਾਹੀਦਾ ਸੀ ਔਰ ਉਹਨਾਂ ਲੋਕਾਂ ਦੀ ਜਿਹੜੀ ਰੀਪੈਟਰੀਏਸ਼ਨ ਆ, ਜਿਹੜੀ ਅਸੀਂ ਸਾਊਦੀ ਅਰਬ ਤੋਂ ਕਰਾ ਚੁੱਕੇ ਆਂ ਪਹਿਲਾਂ, ਮਿਡਲ ਈਸਟ ਤੋਂ ਕਰਾ ਚੁੱਕੇ ਆਂ, ਸੁਡਾਨ, ਕਾਂਗੋ, ਹੋਰ ਕਈ ਮੁਲਕਾਂ ਦੀ ਇੱਕ ਹਿਸਟਰੀ ਆ ਜਿੱਥੋਂ ਅਸੀਂ ਆਪਣੇ ਨਾਗਰਿਕਾਂ ਨੂੰ ਉੱਥੋਂ ਵਾਪਸ ਲੈ ਕੇ ਆਉਂਦੇ ਰਹੇ ਆਂ। ਔਰ ਇੱਥੇ ਤੇ ਕਹਿਣ ਸੁਣਨ ਚ ਆਉਂਦਾ ਵੀ ਟਰੰਪ ਤੇ ਮੋਦੀ ਤੇ ਬੜੇ ਚੰਗੇ ਦੋਸਤ ਆ, ਤੇ ਉਹ ਦੋਸਤ ਨੇ ਜਿਹੜੀ ਆਪਣੇ ਨਾ ਤੇ ਦੋਸਤ ਦੀ ਰੱਖੀ ਤੇ ਨਾ ਹੀ ਭਾਰਤੀਆਂ ਦੀ ਜੋ ਬਣਦੀ ਤਵੱਜੋ ਉੱਥੇ ਦੇਣੀ ਚਾਹੀਦੀ ਸੀ, ਉੱਥੇ ਸਾਡੀ ਇੰਡੀਅਨ ਗਵਰਨਮੈਂਟ ਫੇਲ ਹੋਈ ਆ। ਔਰ ਜਦੋਂ ਇੱਥੇ ਉਤਰਦੇ ਵੀ ਆ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ, ਮੀਡੀਆ ਨੂੰ ਉਹਨਾਂ ਤੋਂ ਵੱਖਰੇ ਕਰ ਦਿੱਤਾ ਗਿਆ, ਪੁਲਿਸ ਲਾ ਦਿੱਤੀ ਗਈ, ਤੇ ਉਹ ਜਿਹੋ ਜਿਹਾ ਰਵੱਈਆ ਅਮਰੀਕਾ ਦੀ ਸਰਕਾਰ ਦਾ ਸੀ, ਉਹਦੇ ਨਾਲੋਂ ਵੱਡਾ ਰਵੱਈਆ ਜਿਹੜਾ ਆ ਇੰਡੀਅਨ ਗਵਰਨਮੈਂਟ ਦਾ ਉੱਥੇ ਨਿਕਲ ਕੇ ਆਉਂਦਾ ਆ।
ਬੈਂਸ ਸਾਹਿਬ, ਜਹਾਜ਼ ਦੀ ਚਰਚਾ ਬੜੀ ਹੋਈ, ਕਹਿੰਦੇ ਆ ਸਿਵੀਲੀਅਨ ਜਹਾਜ਼ ਕਿਉਂ ਨਹੀਂ ਅਮਰੀਕਾ ਨੇ ਭੇਜਿਆ, ਫੌਜੀ ਜਹਾਜ਼ ਕਿਉਂ ਭੇਜਿਆ? ਕਿ ਸਾਡੇ ਭਾਰਤੀ, ਸਾਡੇ ਪੰਜਾਬੀ ਕੋਈ ਉਗਰਵਾਦੀ ਸੀਗੇ ਜਾਂ ਕੋਈ ਇੰਨਾ ਵੱਡਾ ਉਹਨਾਂ ਨੇ ਕ੍ਰਾਈਮ ਕਰਤਾ ਸੀਗਾ ਕਿ ਤੁਹਾਡੇ ਦੇਸ਼ 'ਚ ਰਹਿ ਕੇ ਉਹ ਕੋਈ ਕ੍ਰਾਈਮ ਨੂੰ ਵਾਧਾ ਦੇ ਰਹੇ ਸੀ? ਹਾਲਾਂਕਿ ਟੱਪੀ ਉਹਨਾਂ ਨੇ ਇੱਕ ਕੰਧ ਹੀ ਆ ਆਪਣੇ ਭਵਿੱਖ ਵਾਸਤੇ।
ਦੇਖੋ, ਇਹ ਅੱਜ ਹੁਣ ਅਸੀਂ ਬਾਰ-ਬਾਰ ਇੱਕ ਲਫ਼ਜ਼ ਉਗਰਵਾਦੀ ਵਰਤਣ ਦੀ ਸਾਨੂੰ ਆਦਤ ਪੈ ਗਈ ਆ, ਕਿਉਂਕਿ ਉਹ ਉਗਰਵਾਦੀ ਲਫ਼ਜ਼ ਅਸੀਂ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆਪਣੇ ਨਾਗਰਿਕ ਦੇ ਲਈ ਆਮ ਕਰ ਦਿੱਤਾ।
ਆਮ ਕਰ ਦਿੱਤਾ।
ਤੇ ਜਦੋਂ ਘਰ ਦੇ ਵਿੱਚ ਉਹ ਲਫ਼ਜ਼ ਆਮ ਆ, ਤੇ ਜੇ ਬਾਹਰ ਦਿਆਂ ਨੇ ਵਰਤ ਲਿਆ ਜਾਂ ਬਾਹਰ ਦਿਆਂ ਨੇ ਉਹ ਵਿਖਾਵਾ ਕਰ ਦਿੱਤਾ, ਤੇ ਸਾਨੂੰ ਉਹ ਸਾਡੀ, ਮੈਂ ਤਾਂ ਪਹਿਲਾਂ ਹੀ ਦੱਸ ਕੇ ਹਟਿਆ, ਸਰਕਾਰ ਦਾ ਫੇਲੀਅਰ ਆ। ਬਿਲਕੁਲ। ਦੂਸਰੀ ਵੱਡੀ ਗੱਲ ਜਿਹੜੀ ਇਹਦੇ ਵਿੱਚ, ਜਦੋਂ ਅਮਰੀਕਾ ਆਪਣੀ ਇੱਕ ਪੋਲੀਟੀਕਲ ਸਟੇਟਮੈਂਟ ਦਿੰਦਾ ਆ, ਉਹ ਭਾਰਤ ਸਰਕਾਰ ਨੂੰ ਦੱਸਦਾ ਆ ਵੀ ਮੇਰੇ ਲਈ ਤੇਰੀ ਤਵੱਜੋ ਇੱਥੇ ਆ। ਉਹਦਾ ਇੱਕ ਹੋਰ ਕਾਰਨ ਇਹ ਆ ਵੀ ਭਾਰਤ ਦੀ ਸਰਕਾਰ ਅਮਰੀਕਾ ਦੇ ਨਾਗਰਿਕ ਨੂੰ ਉਹਨਾਂ ਦੀ ਧਰਤੀ ਦੇ ਉੱਤੇ ਮਾਰਨ ਦੇ ਵਿੱਚ ਫੜੀ ਜਾਂਦੀ ਹੈ।
ਬਿਲਕੁਲ।
ਇਹ ਫੜਿਆ ਜਾਣਾ ਵੀ ਇਤਿਹਾਸ ਦੇ ਵਿੱਚ ਇਤਿਹਾਸਕ ਹੁੰਦਾ, ਪਹਿਲੀ ਵਾਰੀ ਹੁੰਦਾ, ਇਹਨਾਂ ਦੇ ਦਫ਼ਤਰ ਸਾਡੀਆਂ ਸਰਕਾਰਾਂ ਦੇ ਬੰਦ ਕਰ ਦਿੱਤੇ ਜਾਂਦੇ ਆ, ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ। ਹੁਣ ਜਦੋਂ ਸਾਡੀ ਗਵਰਨਮੈਂਟ ਆਫ ਇੰਡੀਆ ਦੂਸਰੀ ਧਰਤੀ ਤੇ ਜਾ ਕੇ ਇਹੋ ਜਿਹੇ ਆਪਰੇਸ਼ਨ ਕਰਦੀ ਫੜੀ ਜਾਂਦੀ ਹੈ, ਉਹਦੇ ਵਿੱਚ ਇਹ ਵਾਜਬ ਹੈ, ਲਾਜ਼ਮੀ ਹੈ ਕਿ ਅਮਰੀਕਾ ਦਾ ਕੋਈ ਨਾ ਕੋਈ ਉਹਦੇ ਤੇ ਜਵਾਬ ਆਉਣਾ। ਤਾਂ ਉਹ ਜਿਹੜਾ ਜਵਾਬ ਦਿੱਤਾ ਆ, ਉਹ ਉਹਨਾਂ ਨੇ ਸਾਡੇ ਜਿਹੜੇ ਸਿਵਲੀਅਨ ਸਿਟੀਜ਼ਨ ਆ, ਉਹਨਾਂ ਨੂੰ ਹੈਂਡਕਫ ਕਰਕੇ ਆਪਣਾ ਫੌਜੀ ਜਹਾਜ਼ ਅੰਮ੍ਰਿਤਸਰ ਏਅਰਪੋਰਟ ਲਾਹ ਕੇ ਜਿਹੜਾ ਆ ਦਿੱਤਾ ਆ। ਇੱਥੇ ਭਾਵੇਂ ਸਾਡੇ ਲੋਕ, ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਡਿਸਕਸ਼ਨ ਕਰਦੇ ਆ, ਅੰਮ੍ਰਿਤਸਰ ਕਿਉਂ ਆਇਆ, ਅਹਿਮਦਾਬਾਦ ਕਿਉਂ ਨਹੀਂ ਆਇਆ ਜਾਂ ਦਿੱਲੀ ਕਿਉਂ ਨਹੀਂ ਆਇਆ। ਦੇਖੋ, ਜਦੋਂ ਅਮਰੀਕਨ ਗਵਰਨਮੈਂਟ ਨੇ ਜਵਾਬ ਦਿੱਤਾ, ਉਹਨਾਂ ਨੇ ਇੰਡੀਆ ਨੂੰ ਜਵਾਬ ਦਿੱਤਾ। ਉਹਨਾਂ ਦੀ ਇਹ ਡਿਪਲੋਮੇਸੀ ਹੈ, ਉਹਨਾਂ ਦੀ ਪੋਲੀਟੀਕਲ ਸਟੇਟਮੈਂਟ ਹੈ। ਔਰ ਚਾਹੀਦਾ ਤਾਂ ਇਹ ਸੀ ਵੀ ਸਾਡੀ ਇੱਥੋਂ ਮਿਨਿਸਟਰੀ ਅਫੀਸ਼ੀਅਲ ਡੈਲੀਗੇਸ਼ਨ ਉੱਥੋਂ ਲੈ ਕੇ ਆਉਂਦਾ ਜਾਂ ਇੱਥੇ welcome ਕਰਦਾ। ਪਰ ਆਪਣੇ ਹੀ ਨਾਗਰਿਕ ਦੇ ਵੇਲੇ ਜਿਹੜੇ ਸਾਡਾ ਫੈਡਰਲ ਸਟਰਕਚਰ ਆ, ਸਾਡਾ ਕੋਈ ਮੁੱਖ ਮੰਤਰੀ ਉੱਥੇ ਨਹੀਂ ਸੀ। ਔਰ ਮੈਂ ਤਾਂ ਇਹਦੇ ਵਿੱਚ ਹੋਰ ਤਾਂ ਇੱਕ ਕੁਲਦੀਪ ਧਾਲੀਵਾਲ ਆ, MLA ਆ।
ਬਿਲਕੁਲ। ਔਰ NRI ਮੰਤਰੀ ਵੀ ਆ ਉਹ।
ਹਾਂ, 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 ਉਹ ਦੇਖੋ, ਮੈਨੂੰ ਨਹੀਂ ਪਤਾ ਕਿ ਮੈਨੂੰ ਇਹ ਵੀ ਉਮੀਦ ਹੈ ਕਿ ਇਹ ਭਗਵੰਤ ਮਾਨ ਹੋਣੀਂ ਸ਼ਾਇਦ ਉਸ ਤਰੀਕੇ ਨਾਲ welcome ਨਾ ਕਰਨ, ਅੱਗੇ ਤੋਂ ਵੀ ਸ਼ਾਇਦ ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਰੋਕ ਦੇਣ, ਪਰ ਉਸ ਬੰਦੇ ਦੀ ਸਿਫਤ ਕਰਨੀ ਬਣਦੀ ਹੈ ਜਿਹੜਾ ਉੱਥੋਂ ਵਾਪਸ ਆਏ ਬੰਦਿਆਂ ਨੂੰ, ਜਿਹੜੇ ਕਿ ਸਾਡੇ ਸਿਟੀਜ਼ਨ ਸੀ, ਉਹਨਾਂ ਦੇ ਨਾਲ ਜਾ ਕੇ ਖੜਿਆ। ਇਹ ਲੋੜ ਸੀ, ਇਹ ਜ਼ਰੂਰਤ ਸੀ। ਪੂਰੀ ਦੁਨੀਆ ਦੇ ਵਿੱਚ ਜਿਹੜਾ ਆ ਪ੍ਰਵਾਸ ਜਿਹੜਾ ਆ ਹੁੰਦਾ ਆ, ਔਰ ਜਿਨ੍ਹਾਂ ਬੰਦਿਆਂ ਨੇ ਸਾਡੇ ਬੰਦੇ ਵਾਪਸ ਭੇਜੇ ਆ, ਜਿਹੜੀ ਧਰਤੀ ਤੇ ਬੈਠੇ ਆ, ਉਸ ਧਰਤੀ ਦੇ ਮਾਲਕ ਨਹੀਂ ਆ, ਉਹ ਵੀ ਉਸ ਧਰਤੀ ਦੇ ਉੱਤੇ ਇਦਾਂ ਹੀ ਜਾ ਕੇ ਕਾਬਜ਼ ਹੋਏ ਹੋਏ ਆ। ਠੀਕ ਆ, ਇਹ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਮੈਂ ਤਾਂ ਪਹਿਲਾਂ ਹੀ ਕਿਹਾ, ਅਮਰੀਕਾ ਦੇ ਨਾਲ ਰਿਲੇਸ਼ਨ ਜਿਹੜੇ ਆ ਬੜੇ ਚੰਗੇ ਆ। ਸਾਡੇ ਗੁਜਰਾਤੀਆਂ ਦੇ ਨਾਲ ਰਿਲੇਸ਼ਨ ਬੜੇ ਚੰਗੇ ਆ। ਅੱਜ ਭਾਵੇਂ ਅਸੀਂ ਬਾਈਨਰੀਜ਼ ਕ੍ਰੀਏਟ ਕਰੀ ਜਾਵੇ, ਗੁਜਰਾਤੀਆਂ ਤੇ ਪੰਜਾਬੀਆਂ ਦਾ ਬ੍ਰਦਰਹੁੱਡ ਜਿਹੜਾ ਆ ਦੁਨੀਆ ਦੇ 50 ਮੁਲਕਾਂ ਦੇ ਵਿੱਚ ਬਹੁਤ ਸਟਰੋਂਗ ਆ, ਕਿਉਂਕਿ ਇੱਥੋਂ ਜਾ ਕੇ ਜਿਹੜੇ ਉੱਥੇ ਝੰਡੇ ਗੱਡੇ ਆ, ਉਹ ਆਹ ਦੋ ਕੌਮਾਂ ਨੇ ਸਾਰਿਆਂ ਨਾਲੋਂ ਮੂਹਰੇ ਜਾ ਕੇ ਗੱਡੇ ਆ, ਉੱਥੇ ਤਰੱਕੀ ਵੀ ਕੀਤੀ ਆ। ਬਿਲਕੁਲ। ਅੱਜ ਸਾਡੇ 30 ਵਾਪਸ ਆਏ ਆ। ਅੱਜ ਬਹੁਤ ਸਾਰਾ ਸਰਕਾਜ਼ਮ ਜਾਂ ਮਜ਼ਾਕ ਜਿਹੜਾ ਆ, ਚਲੋ ਸਾਡੇ ਆਪ ਦੇ ਲੋਕ ਸਾਡੇ ਨਾਲ ਜ਼ਿਆਦਾ ਕਰਦੇ ਪਏ ਆ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਇਸ ਖਬਰ ਬਣਨ ਦਾ ਵੱਡਾ ਕਾਰਨ ਹੈ ਡਿਪਲੋਮੈਟਿਕ ਇੰਡੀਆ ਦਾ ਫੇਲੀਅਰ ਤੇ ਅਮਰੀਕਾ ਦਾ ਇੱਕ ਪੋਲੀਟੀਕਲ ਸਟੇਟਮੈਂਟ ਦੇਣਾ। ਉਹਦੇ ਹੋਰ ਵੀ ਬਹੁਤ ਕਾਰਨ ਆ। ਈਵਨ ਜਿਹੜਾ ਚਾਈਨਾ ਇੰਡੀਆ ਦਾ ਕਨਫਲਿਕਟ ਹੈ, ਉਹਦੇ ਵਿੱਚ ਵੀ ਅਮਰੀਕਾ ਚਾਹੁੰਦਾ ਹੈ ਵੀ ਇੰਡੀਆ ਸਾਡੀ ਲੜਾਈ ਲੜੇ। ਹੁਣ ਇੰਡੀਆ ਤੇ ਆਪਣੀ ਲੜਾਈ ਚੰਗੀ ਤਰ੍ਹਾਂ ਲੜ ਲਵੇ, ਉਹ ਵੀ ਵੱਡੀ ਗੱਲ ਹੈ। ਪਰ ਉਹ ਮੁਲਕਾਂ ਦੇ ਆਪਦੇ ਇੰਟਰਸਟ ਹੁੰਦੇ ਆ, ਉਹ ਦੂਰ ਬੈਠਾ ਉਹਨੂੰ ਐਂ ਲੱਗਦਾ ਵੀ ਜੇ ਚਾਈਨਾ ਨਾਲ ਕੋਈ ਗੱਲਬਾਤ ਹੁੰਦੀ ਹੈ, ਇੰਡੀਆ ਮੂਹਰੇ ਹੋ ਕੇ ਲੜੇ। ਸਾਡੀ ਡਿਪਲੋਮੇਸੀ, ਚਲੋ ਉਹ ਇੱਕ ਫੋਰਨ ਪਾਲਿਸੀ ਦਾ ਮਾਮਲਾ ਆ, ਸਾਨੂੰ ਹੱਕ ਆ ਉਹਦੇ ਤੇ ਸਾਡੇ ਜਿਹੜੇ ਮਿਨਿਸਟਰ ਆ ਉਹਨਾਂ ਨੂੰ ਆਪਣੇ ਤਰੀਕੇ ਨਾਲ ਫੈਸਲਾ ਲੈਣ ਦਾ। ਤਾਂ ਉਹਨਾਂ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਨਿਕਲ ਕੇ ਆਉਂਦੀਆਂ ਨੇ, ਜਦ ਕਿ ਕੋਲੰਬੀਆ ਕੋਈ ਬਹੁਤਾ ਵੱਡਾ ਮੁਲਕ ਨਹੀਂ ਆ, ਉਹਦੇ ਗੁਆਂਢ ਦੇ ਵਿੱਚ ਆ ਸਨ। ਤੇ ਉਹਨਾਂ ਦਾ ਆਪਣਾ ਜਹਾਜ਼ ਜਾਂਦਾ ਆ, ਉਹਨਾਂ ਦਾ ਅਫੀਸ਼ੀਅਲ ਡੈਲੀਗੇਸ਼ਨ ਜਾਂਦਾ ਆ ਤੇ ਉਹ ਆਪ ਆਪਣੇ ਬੰਦਿਆਂ ਨੂੰ ਉੱਥੋਂ ਲੈ ਕੇ ਆਉਂਦੇ ਆ। ਸਾਡੇ ਕੋਲ ਤੇ ਜਹਾਜ਼, ਸਰਮਾਇਆ, ਸਾਡੇ ਪਲੇਨਜ਼, ਸਾਡੇ ਏਅਰ ਫੋਰਸ ਜ਼ਿਆਦਾ ਕਾਬਲ ਆ, ਆਪ ਲਿਆ ਸਕਦੀ ਸੀ, ਕੋਈ ਵੱਡੀ ਗੱਲ ਨਹੀਂ।
ਬੈਂਸ ਸਾਹਿਬ, ਇੱਕ ਕਹਿੰਦੇ ਆ ਜਿਹੜੇ ਹੁਣ ਵਾਪਸ ਆ ਗਏ ਇੱਥੇ, ਉਹਨਾਂ ਦੇ ਕ੍ਰਿਮੀਨਲ ਰਿਕਾਰਡ ਵੀ ਜਿਹੜੇ ਆ ਬੀਤੇ ਦਿਨੀਂ ਚੈੱਕ ਕੀਤੇ ਗਏ ਆ। ਖਬਰਾਂ ਚੱਲੀਆਂ ਸੀਗੀਆਂ ਵੀ ਮੌਕੇ ਤੇ ਹੀ ਉਹਨਾਂ ਨੂੰ ਉੱਥੋਂ ਹੀ ਅਰੈਸਟ ਕੀਤਾ ਜਾਊਗਾ ਜੇ ਕਿਸੇ ਦਾ ਕ੍ਰਿਮੀਨਲ ਰਿਕਾਰਡ ਨਿਕਲ ਆਇਆ।
تہانوں کی لگدا ہیگا وی اس حد تک اترنا ਸਰਕਾਰਾਂ نوں چاہیدا سی کہ نہیں؟ اک تاں اوہ اگلے اودھروں کڈھے گئے، اپنے ملک واپس آ گئے، پریواراں دے کول جان نوں اندروں دل کردا وی جا کے اسیں اوہناں کولے بہہ کے اپنا درد سنائیے، پر ایئرپورٹ تے ستھتی ہور بنا دتی گئی اوہناں واپس آئے بندیاں دی۔
دیکھو، ہاں، بالکل، بہت پدھر تے فیلیئر ہوندا آ جدوں تسیں ਮੀਡੀਆ نوں لاگے نہیں ਜਾਣ ਦਿੱਤਾ ਤੇ ਫਿਰ ਮੀਡੀਆ ਦੀਆਂ اوہدے ਤੇ ਸਟੋਰੀਜ਼ ਬਣਾਉਣਾ، اوہ ਮੀਡੀਆ ਦਾ ਹੱਕ ਆ। تسیں ਮੀਡੀਆ نوں کھل دیو، ਮੀਡੀਆ نوں ਐਰੋਪਲੇਨ ਤੱਕ لے کے جانا چاہیدا سی جتھے تک اوہ جا سکدے آ۔ تے اس توں بعد جیہڑا ایجنسیز دا جیہڑا دوغلا اک پکھ آ، جیویں کہ چاہے اخباراں دا لا لئیے یا ایجنسیز دا لا لئیے، اوہدے وچ جدوں پنجاب لفظ آ گیا تے اودوں دلی نے ساڈے نال گھٹ نہیں کرنی۔ ایسے جہاز دے وچ 30-33 ਬੰਦੇ ਗੁਜਰਾਤ ਦੇ وی ہے۔ بالکل۔ مینوں لگدا کہ سوشل ਮੀਡੀਆ ਤੇ اسیں ਗੁਜਰਾਤ دیاں اوہو جیہیاں ਕਹਾਣੀਆਂ ہجے نہیں ویکھیاں۔
نہیں ویکھیاں۔
جیہڑا لفظ یا ٹیگ لائن وی، میں تاں کہندا اسیں پراؤڈ نال ایکسیپٹ کردے آں، بھائی اسیں اونے جوگے ہیگے آں، دنیا چ اوہناں تھاواں تے بیٹھے ہوئے آں۔ ساڈی اپنی گھالناں دی ہسٹری آ، سانوں کنی واری وڈھیا ٹکیا گیا، اسیں دنیا چ ہیگے آں، ਸਾਡਾ گھر اجڑیا، اس کر کے اسیں اوہناں ਥਾਵਾਂ ਤੇ آں۔ بالکل، بالکل۔ اج تسیں 37 ہائی وے پنجاب دی زمین توں کڈھدے او، بھارت ਸਰਕਾਰ چاہندی ہے وی اسیں، کیونکہ اسیں تن قانون واپس سانوں کرنے پے گئے، اسیں اس خطے چوں واہی دا خطہ ہی ختم کر دینا یا واہی چوں ਲੋਕਾਂ نوں کڈھ دینا، تاں کہ اوہ 9 توں 5 نوکری کرن اوہ، تاں کہ اوہ ایسے کماں چ بجھ جان کہ ਸਰਕਾਰ ਦੇ ਅਗੇਂਸਟ نہ کدے بول سکن۔ پر ساڈے خطے دے لوک اوس جال دے وچ نہیں پھسدے۔ جے اوہ واہی کردے آ، جے اوہناں توں واہی دا خطہ کھوہیا جاندا آ تے اوہ دنیا دے وچ اپنا روزی روٹی دا کوئی وی مسئلہ جیہڑا آ لبھن دی کوشش کردے آ۔ ایہہ اوہناں دی آپ دی سٹرگل آ۔ تے ہن جیہڑی گل آپاں ہن جدوں چاہے NIA ہے، چاہے ہور ایجنسیز آ، جدوں کتے پنجاب دی گل آؤندی ہے، ایہہ سارا کھرا کھوج جیہڑا اوہ چیک کرن دی ਕੋਸ਼ਿਸ਼ کردے آ۔ چلو کر وی لینا چاہیدا آ، پر اوہ جیہڑا اوہ دوغلاپن آ، اوہ سرکاراں دا نظر آؤندا آ۔ مینوں لگدا کہ 104 دے وچوں 30 دی انویسٹیگیشن جیہڑی ہے، اوہ ایہہ ساریاں ایجنسیز جیہڑیاں نیں، اوہ کرن گیاں، کیونکہ پنجاب دا نام اک پرٹیکولر بریکٹ چ لکھ کے ਮੀਡੀਆ دے موہرے دے کے اوہ شاید ساڈیاں جیہڑیاں ایجنسیز آ، چاہے ساڈیاں گورنمنٹ آ، اوہناں نوں زیادہ جیہڑا آ مزہ آؤندا یا زیادہ اوہ ٹیز کردے آ سانوں، کیونکہ لوک سرکاراں موہرے کھڑدے آ۔ اور ایہی جیہڑی 18,000 دی اوتھوں واپسی دی گل بات اوہناں نے کیتی آ، اور اوہدے وچ جنے کو ساڈے ہونا، اوہ گانہہ وی ہون گے۔ پر مینوں لگدا کہ اونی زیادہ کھجل خواری جیہڑے ہور خطے دے لوک آ، اوہناں دی جیہڑی اوہ نہیں ہوندی۔ پر اسیں چنگی گل مندے آں، جے اوہناں دی کھجل خواری نہیں ہوندی، اوہ چنگی گل ہی اے۔ سانوں تاں ہن جیہڑا ਖੱਜਲ ਖੁਆਰੀ جیہڑی اگے ਹੁੰਦੀ ਆਈ ਆ، ਉਹ ਝੱਲਣੀ ਪੈਣੀ ਹੈ، ਕਿਉਂਕਿ اک ਸਲੂਕ جیہڑا آ ਵੱਖਰੇ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਕੀਤਾ ਜਾਂਦਾ ਹੈ।
ਬੈਂਸ ਸਾਹਿਬ, ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਮਰ ਸਕਦਾ, ਇਹ ਪੁਰਾਣੀ ਕਹਾਵਤ ਹੈ ਆਪਣੇ ਪੰਜਾਬ ਦੀ। ਹੁਣ ਤੁਹਾਨੂੰ ਲੱਗਦਾ ਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਜਿਵੇਂ ਅਮਰੀਕਾ ਨੇ ਸ਼ੀਸ਼ਾ ਦਿਖਾਇਆ, ਉਵੇਂ ਹੁਣ ਕੈਨੇਡਾ ਵੀ ਦਿਖਾਉਣ ਦੀ ਤਿਆਰੀ ਦੇ ਵਿੱਚ ਆ ਕਿ ਇੱਥੋਂ ਵੀ ਜਿਹੜੇ ਅਸੀਂ ਪ੍ਰਵਾਸ ਕੱਢ ਦੇਣਾ ਹੈਗਾ ਵਾ। ਤੇ ਲੋਕਾਂ ਨੂੰ ਹੁਣ ਕੀ ਲੋੜ ਹੈ ਇਸ ਚੀਜ਼ ਨੂੰ ਸਮਝਣ ਦੀ ਕਿ ਹੁਣ ਅਸੀਂ ਏਜੰਟਾਂ ਦੇ ਹੱਥੀਂ ਨਾ ਚੜ੍ਹੀਏ, ਆਪਣਾ ਪੈਸਾ ਬਰਬਾਦ ਨਾ ਕਰੀਏ, ਆਪਣੇ ਪੰਜਾਬ ਦੇ ਵਿੱਚ ਰਹੀਏ ਤੇ ਪੰਜਾਬ ਦੇ ਵਿੱਚ ਕੰਮ ਕਰੀਏ ਤੇ ਆਪਣੇ ਪਰਿਵਾਰਾਂ ਦੇ ਵਿੱਚ ਰਹੀਏ?
ਨਹੀਂ, ਦੇਖੋ, ਜਿਹੜਾ ਪ੍ਰਵਾਸ ਦੀ ਕਹਾਣੀ ਹੈ, ਉਹਨੂੰ ਬਿਲਕੁਲ ਉਹ ਕਿਸੇ ਇੱਕ ਦਿਨ ਦੇ ਵਿੱਚ ਨਹੀਂ ਹੁੰਦੀ। ਉਹਦੀ ਇੱਕ ਲੰਬੀ, ਇੱਕ ਸੈਂਚੁਰੀ ਦੀ ਆਪਾਂ ਕਹਿ ਸਕਦੇ ਹਾਂ ਵੀ ਆਪਣਾ ਸਾਡਾ 100 ਸਾਲ ਤੋਂ ਪੁਰਾਣਾ, 100 ਸਾਲ ਤੋਂ ਵੀ ਵੱਧ ਦਾ ਇੱਕ ਇਤਿਹਾਸ ਜਿਹੜਾ ਆ ਉਹਦੇ ਵਿੱਚ ਹੁੰਦਾ ਆ। ਜਿਹੜੇ ਪਹਿਲੇ ਲੋਕ ਆ, ਜਿਹੜੇ ਫੌਜ ਦੇ ਵਿੱਚ ਸੀਗੇ ਕਿਸੇ ਵੇਲੇ, ਉਹ ਇੰਗਲੈਂਡ ਦੀ ਧਰਤੀ ਤੇ ਕਿਸੇ ਵੇਲੇ ਉੱਥੇ ਪਹੁੰਚਦੇ ਆ ਔਰ ਉਸ ਤੋਂ ਬਾਅਦ ਬਹੁਤ ਸਾਰੇ ਪ੍ਰੋਫੈਸ਼ਨ ਜਿਹੜੇ ਆ, ਪ੍ਰੋਫੈਸ਼ਨਲ ਆ, ਜਿੱਥੇ ਉਹਨਾਂ ਨੂੰ ਨਰਸਾਂ ਦੀ ਲੋੜ ਸੀ, ਜਿੱਥੇ ਉਹਨਾਂ ਨੂੰ ਡਾਕਟਰਾਂ ਦੀ ਲੋੜ ਸੀ, ਉਹ ਇੱਕ ਉਹਨਾਂ ਦੀ ਤਰੱਕੀ ਨੂੰ ਲੈ ਕੇ ਕੋਈ ਪਾਬੰਦੀ ਨਹੀਂ ਆ ਕਿਸੇ ਦੁਨੀਆ ਦੇ ਵਿੱਚ। ਪੂਰੀ ਦੁਨੀਆ ਦੇ ਵਿੱਚ ਜੇ ਕੰਮ ਕਰਨ ਨੂੰ ਸਾਡੇ ਕੋਲ ਕੋਈ ਗੁਣ ਹੈ, ਅਗਲਾ ਸੱਦਦਾ ਆ ਤੇ ਅਸੀਂ ਜਾਂਦੇ ਆ। ਇਸੇ ਤਰੀਕੇ ਦੇ ਨਾਲ ਹੀ ਕਈ ਵਾਰੀ ਖਬਰਾਂ ਬਹੁਤ ਹੋਰ ਤਰੀਕੇ ਨਾਲ ਚਲਾਈਆਂ ਜਾਂਦੀਆਂ ਨੇ ਵੀ ਜਿਹੜਾ ਕਈ ਲੋਕ ਭਗੌੜਾ ਲਫ਼ਜ਼ ਵਰਤ ਲੈਂਦੇ ਆ। ਬਿਲਕੁਲ। ਪਰ ਇੱਥੋਂ ਜਾਣਾ, ਪੰਜਾਬ ਤੋਂ ਬਾਹਰ ਜਾਣਾ ਪੰਜਾਬ ਛੱਡਣਾ ਨਹੀਂ ਹੁੰਦਾ। ਪੰਜਾਬ ਛੱਡਣਾ ਉਦੋਂ ਹੈ ਜਦੋਂ ਤੁਸੀਂ ਪੰਜਾਬ 'ਚ ਠੱਗੀਆਂ ਮਾਰਦੇ ਹੋ, ਚਾਹੇ ਤੁਸੀਂ ਮਾਈਨਿੰਗ ਕਰ ਰਹੇ ਹੋ, ਚਾਹੇ ਤੁਸੀਂ ਲੋਕਾਂ ਨੂੰ ਕਰਪਸ਼ਨ ਦੇ ਵਿੱਚ ਤੰਗ ਕਰਦੇ ਪਏ ਹੋ, ਚੁੰਡਦੇ ਪਏ ਹੋ, ਤੁਸੀਂ ਇੱਕ ਅਹੁਦੇ ਤੇ ਬਹਿ ਕੇ ਪੰਜਾਬ ਨੂੰ ਕਰਦੇ ਪਏ ਹੋ, ਉਹ ਪੰਜਾਬ 'ਚ ਰਹਿ ਕੇ ਪੰਜਾਬ ਦਾ ਭਲਾ ਨਹੀਂ ਕਰਦੇ ਪਏ। ਪਰ ਜਿਹੜੇ ਲੋਕ ਪੰਜਾਬ ਤੋਂ ਚਲੇ ਗਏ, ਉਹਨਾਂ ਨੇ ਪੰਜਾਬ ਛੱਡਿਆ ਨਹੀਂ, ਉਹਨਾਂ ਨੇ ਪਿੰਡ ਦੇ ਸਕੂਲ, ਕਾਲਜ, ਹਸਪਤਾਲ ਜਿਹੜੇ ਉਹ ਬਣਾ ਦਿੱਤੇ ਆ। ਹੁਣ ਕੈਨੇਡਾ, ਅਮਰੀਕਾ ਜਾਂ ਇੰਗਲੈਂਡ, ਸਰਕਾਰਾਂ ਪੋਸਟਰ ਚਾਹੇ ਜੋ ਮਰਜ਼ੀ ਲਾਈ ਜਾਣ, ਪਰ ਸਾਡਾ 1 ਲੱਖ ਜਵਾਨ ਮੁੰਡੇ ਕੁੜੀਆਂ ਇਹਨਾਂ ਮੁਲਕਾਂ ਦੇ ਵਿੱਚ ਜਾ ਕੇ ਸੈੱਟ ਹੁੰਦੇ ਆ। ਹਰ ਸਾਲ ਦੀ ਮੈਂ ਗੱਲ ਕਰਦਾ, ਉਹ ਫਿਗਰ ਇਸ ਤੋਂ ਵੱਧ ਹੀ ਹੋਊਗੀ। ਬਿਲਕੁਲ। ਉਹ ਲੋਕ ਆਪ ਲੈਣ ਆਉਂਦੇ ਨੇ। ਆਪ ਲੈਣ ਮੇਰਾ ਮਤਲਬ ਇਹ ਹੈ ਵੀ ਚਾਹੇ ਉਹ ਕੈਨੇਡਾ ਦਾ ਸਿਸਟਮ ਹੋਵੇ, CRS ਹੋਵੇ, ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਹੋਵੇ, ਅਮਰੀਕਾ ਦਾ ਇੱਕ ਨੈਚੁਰਲਾਈਜੇਸ਼ਨ ਦਾ ਜਿਹੜਾ ਉੱਥੋਂ ਪੱਕੇ ਕਰਨ ਦਾ ਸਿਸਟਮ ਹੋਵੇ, ਇਹਨਾਂ ਮੁਲਕਾਂ ਦੇ ਵਿੱਚ ਇੱਕ ਜਿਹੜੀ ਸਿਟੀਜ਼ਨਸ਼ਿਪ ਆਪ ਦਿੱਤੀ ਜਾਂਦੀ ਆ। ਉਹਨਾਂ ਨੂੰ ਲੋੜ ਹੈ, ਸਾਨੂੰ ਉਹ ਲੈਣ ਆਉਂਦੇ ਨੇ, ਸਾਡੇ ਲੋਕ ਉੱਥੇ ਪੈਸਾ ਖਰਚਦੇ ਆ ਔਰ ਉੱਥੇ ਕੰਟਰੀਬਿਊਟ ਵੀ ਕਰਦੇ ਪਏ ਆ। UK ਵਰਗੀ ਕੰਟਰੀ ਦੇ ਵਿੱਚ ਅਸੀਂ ਅੱਜ ਉੱਥੋਂ ਦੇ ਫੋਰਨ ਮੈਡੀਕਲ ਵਰਕਫੋਰਸ ਦੇ ਵਿੱਚ ਸਾਡਾ ਜਿਹੜਾ ਫਿਗਰ ਆ, ਉਹ 30-30, 35-35% ਤੋਂ ਉੱਪਰ ਚਲਿਆ ਗਿਆ ਹੋਇਆ ਆ। ਇਹ ਕੋਈ ਕ੍ਰਾਈਮ ਨਹੀਂ। 10ਾਂ ਦੇ ਵਿੱਚੋਂ ਅਸੀਂ ਸਾਰੇ ਨਹੀਂ ਗਏ, ਮੈਨੂੰ ਲੱਗਦਾ ਚਾਰ ਜਾਂ ਪੰਜ ਚਲੇ ਗਏ ਆ। ਜਿਹੜੇ ਇੱਥੇ ਪੰਜ ਬਚੇ ਹੋਏ ਆ, ਸਰਕਾਰਾਂ ਦਾ ਅਸੀਂ ਅੱਧਾ ਬੋਝ ਘਟਾਇਆ ਆ। ਬਿਲਕੁਲ। ਉਹਨਾਂ ਪੰਜਾਂ ਦੀ ਜ਼ਿੰਮੇਵਾਰੀ ਸਰਕਾਰ ਜਿਹੜੀ ਹੈ ਉਹ ਚੱਕ ਲਵੇ। ਜੇ ਸਰਕਾਰ ਉਹ ਪੰਜਾਂ ਦੀ ਜ਼ਿੰਮੇਵਾਰੀ ਚੱਕਦੀ ਹੈ, ਉਹ ਜਿਹੜੇ ਗਏ ਆ ਵਾਪਸ ਤਾਂ ਆ ਹੀ ਰਹੇ ਨੇ।
ਆ ਹੀ ਰਹੇ ਨੇ।
ਉਹ ਆਉਂਦੇ ਹੀ ਹੈ। 60 ਲੱਖ ਦੀ ਆਵਾਜਾਈ ਹੈ ਪੰਜਾਬ ਦੀ ਅੱਜ। ਅੱਜ ਪੰਜਾਬ ਦੀ ਇਕਨੋਮੀ, ਜਿਹੜਾ ਰੈਮਿਟੈਂਸ, ਜਿਹੜਾ ਇੱਥੇ ਪੈਸਾ ਆਉਂਦਾ ਆ, ਜਿਹੜੀ ਇੱਥੇ ਦੀ ਸਰਕਾਰਾਂ ਦੀ ਕਮਾਈ ਹੈ, ਜਿਹੜਾ ਇੱਕੋ ਇੱਕ ਸਟੇਟ ਹੈ ਜਿੱਥੇ ਪੈਸਾ ਬਹੁਤ ਤੇਜ਼ੀ ਨਾਲ ਘੁੰਮਦਾ ਆ। ਤੁਸੀਂ ਯੂਪੀ ਜਾਂ ਬਿਹਾਰ ਨਾਲ ਕੰਪੈਰੀਜ਼ਨ ਕਰਕੇ ਵੇਖੋ, ਤੁਸੀਂ ਉੱਥੇ ਜਾ ਕੇ ਨਵਾਂ ਕੰਮ ਨਹੀਂ ਖੋਲ੍ਹ ਸਕਦੇ।
ਬਿਲਕੁਲ, ਬਿਲਕੁਲ।
ਇੱਥੇ ਕੰਮ ਚੱਲਦੇ ਆ ਲੋਕਾਂ ਦੇ, ਰੈਸਟੋਰੈਂਟ ਤੋਂ ਲੈ ਕੇ ਟਾਇਰਾਂ ਦੇ ਟਾਇਰ, ਗੱਡੀਆਂ ਤੋਂ ਲੈ ਕੇ ਹਰ ਚੀਜ਼, ਕੋਈ ਵੀ ਕੰਜ਼ਿਊਮਰ ਪ੍ਰੋਡਕਟ ਤੋਂ ਲੈ ਕੇ ਪੰਜਾਬ ਵੱਡੀ ਮਾਰਕੀਟ ਆ। ਉਹਦਾ ਕਾਰਨ ਇਹ ਹੈ ਕਿ ਲੋਕਾਂ ਨੇ ਉੱਥੇ ਜਾ ਕੇ ਜਿਹੜਾ ਆ ਤਰੱਕੀ ਕੀਤੀ ਆ। ਔਰ ਜਿਹੜਾ, ਹਾਂ, ਇੱਕ ਗੱਲ ਮੈਂ ਬਹੁਤ ਬੜੀ ਕਲੀਅਰ ਆ, ਤੁਹਾਡਾ ਇੱਕ ਮਾਧਿਅਮ ਹੈ ਉਹਦੇ ਨਾਲ ਵੀ ਜਿਹੜਾ ਲੋਕ ਰਿਸਕ ਲੈਂਦੇ ਆ, ਸਿਰਫ ਇਸ ਲਈ ਬਾਹਰ ਜਾਣਾ ਕਿ ਫਲਾਣੇ ਦਾ ਫਲਾਣਾ ਵੀ ਗਿਆ ਹੋਇਆ ਆ ਮੇਰੇ ਸ਼ਰੀਕੇ ਦੇ ਵਿੱਚ, ਮੇਰੇ ਟੱਬਰ ਦੇ ਵਿੱਚ, ਤੇ ਆਪਣਾ ਬਹੁਤ ਕੁਝ ਸਟੇਕ ਤੇ ਲਾ ਦੇਣਾ ਤੇ ਇਲੀਗਲ ਰੂਟ ਨਾਲ ਜਾਣਾ, ਇਹ ਬਿਲਕੁਲ ਨਹੀਂ ਜਾਣਾ ਚਾਹੀਦਾ। ਚੰਗੀ ਗੱਲ ਇਹ ਹੈ ਕਿ ਉਹਦੇ ਵਿੱਚ ਸਾਡੇ ਜਾਣ ਦੀ ਗਿਣਤੀ ਜਿਹੜੀ ਆ ਘਟੀ ਵੀ ਆ। ਐਸ ਵੇਲੇ ਜੋ ਫਿਗਰਸ ਆ, ਜੋ ਅਸੀਂ ਨਿਊਜ਼ ਤੋਂ ਜਾਂ ਐਕਸਪਰਟ ਤੋਂ ਸੁਣਦੇ ਆ, ਉਹਦੇ ਵਿੱਚ ਗੁਜਰਾਤ ਦੀ ਤੇ ਹਰਿਆਣੇ ਦੀ ਬਹੁਤ ਵੱਡੀ ਜਿਹੜੀ ਹੈ ਪਾਪੂਲੇਸ਼ਨ ਜਿਹੜੀ ਹੈ ਯੂਥ ਦੀ, ਉਹ ਅਮਰੀਕਾ ਵਾਲੇ ਰਾਹ ਤੇ ਤੁਰੀ ਹੈ। ਹੁਣ ਅਸੀਂ ਤਾਂ ਰੌਲਾ, ਹੁਣ ਹਰਿਆਣੇ ਦੇ ਲੋਕ ਬਾਹਰ ਜਾ ਰਹੇ, ਦਾ ਕਾਰਨ ਕੀ ਆ? ਹਰਿਆਣੇ ਦੇ 11 ਜ਼ਿਲ੍ਹੇ NCR ਚ ਪਾ ਦਿੱਤੇ। ਹਰਿਆਣਾ ਇੱਕ ਸਟੇਟ ਹੋਣ ਦੇ ਤੌਰ ਤੇ ਅੱਧੇ ਤੋਂ ਜ਼ਿਆਦਾ ਖਤਮ ਕਰ ਦਿੱਤਾ ਉਹਨਾਂ ਨੇ। ਹਰਿਆਣੇ ਵਾਲੇ ਜਾਂ ਹੋਰ ਲੋਕ ਉਹਨੂੰ ਕਹਿ ਦੇਣਗੇ ਜੀ ਬੜੀ ਤਰੱਕੀ ਹੋ ਗਈ ਹਰਿਆਣੇ ਦੀ। ਫੇਰ ਉਹਨਾਂ ਦੀਆਂ ਜ਼ਮੀਨਾਂ ਦੀ ਜਿਹੜੀ ਆ ਕਰੋੜਾਂ ਦੇ ਵਿੱਚ ਗਿਣਤੀ ਹੋ ਗਈ। 11-11, 12-12 ਕਰੋੜ ਨੂੰ ਵੀ ਉਹਨਾਂ ਦਾ ਕਿੱਲਾ ਜਿਹੜਾ ਵਿਕਣਾ ਸ਼ੁਰੂ ਹੋ ਗਿਆ। ਹਰਿਆਣੇ ਵਾਲੇ ਲੋਕਾਂ ਨੇ ਫਿਰ ਇਲੀਗਲ ਜਾਣਾ, ਇੱਕ ਨਵਾਂ ਕਰੇਜ਼ ਆ ਉੱਥੇ, ਕੰਪੀਟੀਸ਼ਨ ਹੈ ਵੀ ਜਿਵੇਂ ਉਹ ਚਲਾ ਗਿਆ, ਮੈਂ ਕਿਤੇ ਰਹਿ ਨਾ ਜਾਵਾਂ। ਬਹੁਤ ਤੇਜ਼ੀ ਨਾਲ ਜਿਹੜਾ ਆ ਉਹ ਜਾਂਦੇ ਪਏ ਆ। ਇਹ ਟ੍ਰੈਂਡ ਸਾਡੇ ਪੰਜਾਬ ਦਾ ਨਹੀਂ, ਪੰਜਾਬ ਦੇ ਵਿੱਚ ਸਾਡਾ ਸਟੂਡੈਂਟ ਵੀਜ਼ੇ ਦੇ ਨਾਲ ਇੱਕ ਸਾਡਾ ਰਾਹ ਖੁੱਲ੍ਹਿਆ ਆ, ਬਹੁਤੇ ਬੱਚੇ ਜਿਹੜੇ ਆ ਉਸੇ ਤਰੀਕੇ ਨਾਲ ਜਾਂਦੇ ਆ। ਬਿਲਕੁਲ। ਫੇਰ ਸਾਡੀ ਜਦੋਂ ਪਾਪੂਲੇਸ਼ਨ ਹੀ ਬਹੁਤ ਜ਼ਿਆਦਾ ਉੱਥੇ ਚਲੀ ਗਈ ਤੇ ਜਦੋਂ ਵਿਆਹ ਹੋਣੇ ਨੇ, ਅੱਜ ਪੰਜਾਬ ਦੇ ਮੁੰਡਿਆਂ ਨੂੰ ਚਾਰ ਰਿਸ਼ਤੇ, ਲੋਕਲ ਦਾ ਰਿਸ਼ਤਾ ਕਿਸੇ ਨੂੰ ਆਉਂਦਾ ਹੀ ਨਹੀਂ। ਬਿਲਕੁਲ। ਜਿਹੜਾ ਰਿਸ਼ਤਾ ਵੀ ਆਉਂਦਾ ਆ, ਕਿਉਂਕਿ ਗਿਣਤੀ ਉੱਥੇ ਹੈ ਮੁੰਡੇ ਕੁੜੀਆਂ ਦੀ, ਉਸ ਕਰਕੇ ਸਾਡੀ ਟੋਟਲ ਗਿਣਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਬਣ ਜਾਂਦੀ ਹੈ। ਪਰਿਵਾਰ ਉੱਥੇ ਹੈ, ਅੱਧੇ ਤੋਂ ਜ਼ਿਆਦਾ ਪਰਿਵਾਰ ਬਾਹਰ ਚਲੇ ਗਏ ਆ। ਦੁਆਬੇ ਦੇ ਵਿੱਚ ਤੁਸੀਂ ਵੇਖਦੇ ਹੋ, ਪਰ ਦੁਆਬਾ ਕਦੇ ਖਾਲੀ ਨਹੀਂ ਹੋਇਆ, ਦੁਆਬਾ ਛੱਡਿਆ ਨਹੀਂ, ਦੁਆਬਾ ਅੱਜ ਵਸਿਆ ਹੋਇਆ ਆ। ਦੁਆਬੇ ਦੇ ਵਿੱਚ ਲੋਕ ਆਪਣੀਆਂ ਸਕੂਲ, ਕਾਲਜ, ਸਟੇਡੀਅਮ ਜਿਹੜੇ ਆ ਉਹਨਾਂ ਨੇ ਸੋਹਣੇ ਬਣਾਏ ਹੋਏ ਆ, ਕੋਈ ਕ੍ਰਾਈਮ ਵਾਲੀ ਗੱਲ ਨਹੀਂ। ਲੋਕਾਂ ਨੇ ਜਿਹੜੇ ਸਾਡੇ ਦੁਆਬੇ ਦੇ ਬਾਜ਼ਾਰ ਆ, ਤੁਸੀਂ ਉਹਦੇ ਅੰਦਰ ਜਿਹੜੇ ਫੂਡ ਆ ਜਾਂ ਜਿਹੜੀਆਂ ਕੰਸਟਰਕਸ਼ਨ ਦੀਆਂ ਦੁਕਾਨਾਂ ਨੇ, ਤੁਸੀਂ ਵੇਖ ਲਿਓ, ਤੁਹਾਨੂੰ ਆਪ ਅੰਦਾਜ਼ਾ ਹੋ ਜਾਊਗਾ ਵੀ ਇਹ ਖਾਲੀ ਹੋਇਆ। ਜੇ ਖਾਲੀ ਹੁੰਦਾ ਤੇ ਨਾ ਤਾਂ ਫੂਡ ਦਾ ਕੰਮ ਚੱਲਣਾ ਸੀ, ਨਾ ਕੰਸਟਰਕਸ਼ਨ ਦਾ ਚੱਲਣਾ ਸੀ। ਇੱਕ ਇੱਕ ਪਿੰਡ ਦੇ ਬਾਹਰ 10-10 ਰੈਸਟੋਰੈਂਟ ਆ।
ਬਿਲਕੁਲ, ਬਿਲਕੁਲ।
ਠੀਕ ਹੈ, ਜਿੰਨੀਆਂ ਕੰਸਟਰਕਸ਼ਨ ਦੀਆਂ ਕੰਮ ਨੇ, ਉਹ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਦੁਆਬੇ ਏਰੀਏ 'ਚ ਜਿਹੜਾ ਆ ਉਹ ਚੱਲਦੇ ਪਏ ਆ। ਤਾਂ ਇੱਕ ਕੈਨੇਡਾ ਨੂੰ ਲੈ ਕੇ ਡੈਮੋਨਾਈਜ਼ ਕਰਨਾ, ਫੋਰ ਐਗਜ਼ਾਮਪਲ ਵੀ ਮੈਂ ਇੱਥੇ ਕੋਈ ਕੰਮ ਖੋਲ੍ਹਾਂ ਤੇ ਮੈਨੂੰ ਇਹ ਦੱਸਣਾ ਚਾਹੀਦਾ ਆ ਕਿ ਮੈਂ ਆਹ ਕੰਮ ਖੋਲ੍ਹਿਆ, ਮੈਂ ਮਿਹਨਤ ਕਰਦਾ ਪਿਆ। ਮੈਨੂੰ ਇਹ ਨਹੀਂ ਦੱਸਣਾ ਚਾਹੀਦਾ ਜੀ ਮੈਂ ਕੈਨੇਡਾ ਨਹੀਂ ਗਿਆ।
ਸੋ ਕੈਨੇਡਾ ਜਾਣ ਨੂੰ ਡੈਮੋਨਾਈਜ਼ ਕਰਨਾ, ਇਹ ਬਹੁਤ, ਬਾਹਰ ਜਾਣ ਨੂੰ, ਕਿਤੇ ਵੀ ਜਾਣ ਨੂੰ, ਉਹ ਇੱਕ ਤੁਹਾਡੇ ਪ੍ਰੋਫੈਸ਼ਨ ਦਾ, ਤੁਹਾਡੀ ਤਰੱਕੀ ਦਾ ਉਹ ਹਿੱਸਾ ਆ। ਜੇ ਕੋਈ ਨਹੀਂ ਜਾਣਾ ਚਾਹੁੰਦਾ, ਚੰਗੀ ਗੱਲ ਆ। ਜੇ ਕੋਈ ਜਾ ਕੇ ਆਪਣੇ ਪੰਜਾਬ ਦਾ ਜਾਂ ਆਪਣੇ ਪਿੰਡ ਦਾ ਸਵਾਰਦਾ ਆ, ਹੋਰ ਵੀ ਚੰਗੀ ਗੱਲ ਆ।
ਹੋਰ ਵੀ ਚੰਗੀ ਗੱਲ।
ਦੂਸਰੀ ਗੱਲ, ਸਾਡੇ ਉੱਤੇ ਛਿੜਕਾਅ ਕੀਤਾ ਗਿਆ ਪੰਜਾਬ ਦੇ ਉੱਤੇ, ਗੋਲੀ ਨਾਲ ਮਰਨ ਦਾ ਰੌਲਾ ਪੈਂਦਾ ਸੀ, ਸਾਡੇ ਉੱਤੇ ਨਸ਼ੇ ਦਾ ਛਿੜਕਾਅ ਕੀਤਾ। ਮਾਪੇ ਆਪਣੇ ਨਿਆਣਿਆਂ ਨੂੰ ਇੱਥੇ ਪੜ੍ਹਾਉਂਦੇ ਆ, ਲਿਖਾਉਂਦੇ ਆ, ਉਹਨਾਂ ਨੂੰ ਤਰੱਕੀ ਲਈ ਸੇਫ ਜਗ੍ਹਾ ਤੇ ਭੇਜਦੇ ਆ। ਇੱਥੇ ਸਾਡੀਆਂ ਸਰਕਾਰਾਂ ਫੇਲ ਹੋਈਆਂ, ਚਾਹੇ ਸਟੇਟ ਦੀ ਹੈ, ਚਾਹੇ ਸੈਂਟਰ ਦੀ ਹੈ। ਤੁਹਾਨੂੰ 50-50 ਕਿਲੋਮੀਟਰ ਦਾ ਵਕਫਾ ਤਾਂ ਤੁਹਾਡੀ BSF ਨੂੰ ਚਾਹੀਦਾ ਹੈ। ਪਰ ਤੁਹਾਡੇ ਕੋਲੋਂ, ਤੁਸੀਂ ਪਲਾਸਟਿਕ ਦੇ ਲਿਫਾਫੇ ਤੇ ਫੇਲ ਹੋ ਜਾਂਦੇ ਹੋ, ਤੁਸੀਂ ਚਾਈਨਾ ਡੋਰ ਤੇ ਫੇਲ ਹੋ ਜਾਂਦੇ ਹੋ, ਔਰ ਚਿੱਟੇ ਆਲੇ ਘਰਾਂ 'ਚ ਵੜ ਕੇ ਪੈਟਰੋਲ ਬੰਬ ਪੰਜਾਬ ਦੇ ਵਿੱਚ ਸੁੱਟਦੇ ਆ। ਇੱਕ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਲੁਕਾਉਣ ਦਾ ਹੱਕ ਹੈ, ਇਸ ਲਈ ਇਹ ਬਿਲਕੁਲ ਬਹਿਸ ਗਲਤ ਆ, ਬਾਹਰ ਨਹੀਂ ਜਾਣਾ ਚਾਹੀਦਾ। ਬਹੁਤ ਸਾਰੇ ਤਰੀਕੇ ਆ। ਹਾਂ, ਲੋਕਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ, ਜਿਵੇਂ ਆਪਾਂ ਗੱਲ ਕੀਤੀ ਕਿ ਇਲੀਗਲ ਜਾਣ ਦੀ ਕੋਈ ਲੋੜ ਨਹੀਂ ਆ। ਬਹੁਤ ਸਾਰੇ ਰੂਟ ਹੈ। ਅੱਜ ਤਾਂ ਪੰਜਾਬੀ ਆਪ ਚੂਜ਼ ਕਰਦਾ ਆ। ਅੱਜ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਖੁੱਲ੍ਹੀ ਹੋਈ ਹੈ। ਬਿਲਕੁਲ। ਅੱਜ ਇੰਗਲੈਂਡ, ਕੈਨੇਡਾ ਦੀ, ਸੌਰੀ, ਜਿਹੜੀ ਹੈ ਉਹ ਖੁੱਲ੍ਹੀ ਹੋਈ ਹੈ। ਤੁਸੀਂ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਜੇ 50 ਲੱਖ ਦੇ ਕੇ ਅਮਰੀਕਾ ਜਾਂਦੇ ਹੋ, ਇੰਨੇ ਪੈਸੇ 'ਚ ਇਨਵੈਸਟ ਕਰਕੇ ਤੁਸੀਂ ਇੰਗਲੈਂਡ ਜਾ ਸਕਦੇ ਹੋ। ਗੱਲ ਸਿਰਫ ਇਹ ਹੈ ਵੀ ਥੋੜ੍ਹਾ ਜਿਹਾ ਸਾਡੇ ਇੱਥੇ ਟੈਕਨੀਕਲ ਨੋ how ਦੀ ਕਮੀ ਹੈ ਤੇ ਜਿਹੜੀ ਏਜੰਟ ਦੀ ਲੌਬੀ ਹੈ, ਉਹ ਥੋੜ੍ਹਾ ਸਬਜ਼ ਬਾਗ ਦਿਖਾ ਕੇ, ਉਹ ਸਾਰੀ ਲੌਬੀ ਹੁਣ ਮੋਹਾਲੀ ਬੈਠੀ ਹੈ। ਉਹ ਤਾਂ ਸਰਕਾਰ ਦਾ ਕੰਮ ਹੈ ਨਾ ਵੀ ਕਿਸੇ ਨਾਲ ਏਦਾਂ ਇਲੀਗਲ ਨਾ ਹੋਵੇ, ਕੋਈ ਨਾ ਸਬਜ਼ ਬਾਗ ਦਿਖਾਵੇ। ਤੁਸੀਂ ਕਿਸੇ ਨੂੰ ਕਿਸੇ ਮਿਆਂਮਾਰ ਵਰਗੇ ਮੁਲਕ ਵੀ ਜਿਹੜਾ ਆ ਲਾਹ ਦਿੱਤਾ ਜਾਂਦਾ ਆ। ਤੇ ਟੋਟਲ ਸਿਚੁਏਸ਼ਨ ਪੰਜਾਬ ਦੀ ਓਨੀ ਭਿਆਨਕ ਨਹੀਂ ਹੈ। ਹਾਂ, ਦਿਖਾਈ ਜਾ ਰਹੀ ਹੈ। ਇੱਕ ਹੋਰ ਗੱਲ ਹੈ, 96 ਤੋਂ, 96 ਸਨ ਤੋਂ ਜਿਹੜਾ ਮੇਰਾ ਇੱਕ ਨਿੱਜੀ ਐਕਸਪੀਰੀਅੰਸ ਹੈ, ਜਿਹੜੇ ਲੋਕ ਬਾਹਰ ਜਾਂਦੇ ਆ, ਪਰਿਵਾਰਾਂ ਦੇ ਜੀ, ਉਹਨਾਂ ਨੂੰ ਵੇਖਿਆ ਆ। ਪਰ ਪੰਜਾਬ ਦੇ ਵਿੱਚ ਦੋ ਚੀਜ਼ਾਂ ਕਦੇ ਨਹੀਂ ਮੂਹਰੇ ਆਈਆਂ। ਇੱਕ, ਕਦੇ ਲੇਡੀਜ਼, ਫੀਮੇਲ ਮੈਂਬਰਸ ਤੇ ਬੱਚੇ, ਇਹ ਬਹੁਤੇ ਜਿਹੜੇ ਆ ਗੁਜਰਾਤੀ ਤੇ ਹਰਿਆਣੇ ਦੇ ਪਰਿਵਾਰ ਦੇ ਵਿੱਚ ਪੂਰਾ ਪੂਰਾ ਜਿਹੜਾ ਆ ਪਰਿਵਾਰ ਜਿਹੜਾ ਆ ਰਿਸਕ ਲੈਂਦੇ ਆ। ਇੱਥੋਂ ਜਦੋਂ ਵੀ ਗਏ ਆ ਤੇ ਤਕਰੀਬਨ ਤਕਰੀਬਨ ਮੁੰਡੇ ਦਾ ਜਾਣਾ ਦੌਰ ਰਿਹਾ। ਇਹ ਥੋੜ੍ਹੀ ਜਿਹੜੀ ਚੀਜ਼ ਆ, ਇਹ ਖਤਰਨਾਕ ਆ। ਲੋਕਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਵੀ ਜਦੋਂ ਤੁਸੀਂ ਕੋਈ ਐਦਾਂ ਦਾ ਰਿਸਕ ਲੈਂਦੇ ਹੋ, ਜਿਨ੍ਹਾਂ ਨੇ ਲਿਆ ਵੀ ਆ, ਤੇ ਉਹ ਨਹੀਂ ਲੈਣਾ ਚਾਹੀਦਾ। ਇਹ ਫਿਨੋਮੀਨਾ ਜਿਹੜਾ ਹੈ ਉਹ ਪੰਜਾਬ 'ਚ ਪਹਿਲਾਂ ਨਹੀਂ ਵੇਖਿਆ ਗਿਆ, ਕਿਉਂਕਿ ਹੁਣ ਵੀ ਜਿਹੜਾ ਪਲੇਨ ਵਾਪਸ ਆਇਆ, ਉਹਦੇ ਵਿੱਚ ਵੀ ਇੱਕ ਪਰਿਵਾਰ ਹੈ, ਉਹਦੇ 'ਚ 4 ਸਾਲ ਦਾ ਬੱਚਾ ਹੈ, ਉਹਦਾ ਬੜਾ ਬੜਾ ਦੁੱਖ ਹੋਇਆ ਮਨ ਨੂੰ ਉਹ ਚੀਜ਼ ਵੇਖ ਕੇ। ਬਿਲਕੁਲ। ਕਿਉਂਕਿ ਜਿਹੋ ਜਿਹੇ ਹਾਲਾਤ ਹੈ, ਜਿਸ ਤਰੀਕੇ ਨਾਲ ਉੱਥੋਂ ਲੈ ਕੇ ਜਾਂਦੇ ਆ, ਉਹਦੇ ਵਿੱਚ ਤੁਹਾਡਾ ਕੰਟਰੋਲ ਨਹੀਂ ਹੁੰਦਾ, ਤੁਸੀਂ ਇੱਕ ਦੂਸਰੇ ਮੁਲਕ 'ਚ ਹੁੰਦੇ ਹੋ, ਫਿਰ ਤੁਹਾਡੀ ਹਰ ਤਰ੍ਹਾਂ ਦੀ ਐਕਸਪਲੋਇਟੇਸ਼ਨ ਦਾ ਡਰ ਹੈ, ਮਨੀ ਦੀ ਐਕਸਪਲੋਇਟੇਸ਼ਨ, ਪੈਸੇ ਦੀ ਤਾਂ ਉਹ ਕਰਦੇ ਹੀ ਕਰਦੇ ਆ। ਔਰ ਇਹਨਾਂ ਰੂਟਾਂ ਦੇ ਉੱਤੇ ਰਾਹ ਦੇ ਵਿੱਚ ਸਾਡੇ ਮੁੰਡਿਆਂ ਨੂੰ ਕਿਸ਼ਤੀ ਦੇ ਵਿੱਚ ਜਾਂ ਜੇ ਕੋਈ ਜਾਂ ਯੂਕੇ ਵਾਲੇ ਰੂਟ ਤੇ ਜਦੋਂ ਉਹ ਰਸ਼ੀਆ ਨੂੰ ਕ੍ਰਾਸ ਕਰਦੇ ਆ, ਜੇ ਕਿਸੇ ਦੀ ਸਿਹਤ ਠੀਕ ਨਾ ਹੋਵੇ ਤਾਂ ਰਾਹ ਦੇ ਵਿੱਚ ਉਹਨਾਂ ਲੋਕਾਂ ਨੂੰ ਖਪਾ ਵੀ ਦਿੱਤਾ ਜਾਂਦਾ ਹੈ।
ਬਿਲਕੁਲ, ਬਿਲਕੁਲ।
ਮੈਂ ਉਹਨਾਂ ਮੁੰਡਿਆਂ ਨੂੰ ਜਾਣਦਾ ਆ ਜਿਹੜੇ ਕਹਿੰਦੇ ਵੀ ਅਸੀਂ ਮਿੰਨਤਾਂ ਕਰਕੇ, ਜਿਹੜੇ ਸਾਡੇ ਨਾਲ ਸੀ, ਜਿਹੜੇ ਹਿਊਮਨ ਟ੍ਰੈਫਿਕਿੰਗ ਕਰਦੇ ਆ, ਮਿੰਨਤਾਂ ਕਰਕੇ 5 ਮਿੰਟ ਇਸ ਲਈ ਮੰਨੇ ਸੀ ਵੀ ਆਹ ਮੁੰਡੇ ਦੀ ਲਾਸ਼ ਅਸੀਂ ਇੱਕ ਵਾਰੀ ਬਰਫ਼ 'ਚ ਦੱਬ ਕੇ ਤੇ ਅਰਦਾਸ ਹੀ ਕਰ ਦਈਏ।
ਅੱਛਾ ਜੀ।
ਕੁੱਟਿਆ ਤੱਕ ਵੀ ਜਾਂਦਾ ਆ। ਸੋ ਇੱਥੇ ਸਾਡੀਆਂ ਸਰਕਾਰਾਂ ਦਾ ਫੇਲੀਅਰ ਜਿਹੜਾ ਆ ਜ਼ਰੂਰ ਆ। ਲੋਕਾਂ ਨੂੰ ਇਹੋ ਜਿਹਾ ਰਿਸਕ ਜਿਹੜਾ ਆ ਉਹ ਨਹੀਂ ਲੈਣਾ ਚਾਹੀਦਾ, ਇਹ ਬਿਲਕੁਲ ਗਲਤ ਆ। ਔਰ ਬੱਚੇ ਦਾ ਤਾਂ ਆਪਣਾ ਬੱਚਾ ਦਾ ਡਿਸੀਜਨ ਲੈ ਹੀ ਨਹੀਂ ਸਕਦਾ ਤੇ ਇਹ ਨਹੀਂ ਹੋਣਾ ਚਾਹੀਦਾ।
ਸੋ ਬਹੁਤ ਸ਼ੁਕਰੀਆ ਬੈਂਸ ਸਾਹਿਬ, ਮੁੱਦੇ ਤੇ ਗੱਲਬਾਤ ਕੀਤੀ ਔਰ ਮੈਨੂੰ ਲੱਗਦਾ ਮੁੱਦੇ ਦੇ ਨਾਲ ਨਾਲ ਬਹੁਤ ਐਸੀ ਜਾਣਕਾਰੀ ਵੀ ਤੁਸੀਂ ਸਾਂਝੀ ਕੀਤੀ ਹੈ ਜਿਹੜੀ ਲੋਕਾਂ ਦੇ ਕੰਮ ਆਵੇਗੀ ਹੁਣ ਜਾ ਕੇ।
ਧੰਨਵਾਦ ਗਗਨ ਜੀ।
ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।